ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila Records ਫੇਸਬੁੱਕ ਤੇ YouTube channel ਤੇ ਤੁਹਾਡਾ ਸਵਾਗਤ। ਖੜੇ ਹਾਂ ਜੀ ਸ਼ਹਿਰ ਬਠਿੰਡਾ ਦੀ ਧਰਤੀ ਤੇ, ਤੇ ਅੱਜ ਬਠਿੰਡੇ ਵਾਲਿਆਂ ਦਾ ਜਿਹੜਾ ਨਵਾਂ ਗਰੁੱਪ ਦੇਖਣ ਨੂੰ ਮਿਲਿਆ। ਮੇਰੇ ਨਾਲ ਸ਼ਾਹੀ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਸ਼ਾਹੀ ਸਾਹਿਬ, ਅੱਜ ਬਹੁਤ ਹੀ ਵਧੀਆ ਪਾਰਟੀ ਲੱਗੀ। ਪਾਰਟੀ ਦੇ ਵਿੱਚ ਬਹੁਤ ਗੱਲਾਂ ਦੇਖੀਆਂ, ਸੁਣੀਆਂ।
ਇਹ ਗਰੁੱਪ ਹੈ ਜਿਹੜਾ ਯਾਰੀ ਦੋਸਤੀ ਦਾ, ਇਹਦੀ ਸ਼ੁਰੂਆਤ ਕਦੋਂ ਹੋਈ ਸੀਗੀ?
ਹਾਂਜੀ ਰੰਗੀਲਾ ਸਾਹਿਬ, ਅਸੀਂ ਨਾ ਮੀਨਜ਼ 1988 ਦੇ ਅਸੀਂ 10ਵੀਂ ਪਾਸ ਹਾਂ।
ਜੀ।
ਅਸੀਂ ਰਾਮਪੁਰਾ ਫੂਲ ਗੌਰਮੈਂਟ ਸਕੂਲ ਦੇ ਵਿੱਚ 1982 83 ਤੋਂ ਇਕੱਠੇ ਪੜ੍ਹਨ ਲੱਗੇ ਆ, 6ਵੀਂ, 7ਵੀਂ, 8ਵੀਂ। 88 ਅਸੀਂ 10ਵੀਂ ਪਾਸ ਕੀਤੀ ਹੈ ਜੀ।
1988 ਦੀ 10ਵੀਂ ਪਾਸ ਆਊਟ ਸਾਰੇ ਦੋਸਤ ਅੱਜ ਵੀ ਇਕੱਠੇ ਨੇ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਬਹੁਤ ਰੁਝੇਵਿਆਂ ਭਰੀ ਜ਼ਿੰਦਗੀ ਹੈ।
ਹਾਂਜੀ।
ਗਵਾਂਢੀ ਗਵਾਂਢੀ ਨੂੰ ਕਈ ਕਈ ਦਿਨ ਨਹੀਂ ਮਿਲਦੇ।
ਠੀਕ ਹੈ ਜੀ।
ਤੇ ਤੁਸੀਂ 1988 10ਵੀਂ ਪਾਸ ਆਊਟ ਵਾਲੇ ਦੋਸਤ, ਕੋਈ ਫਰੀਦਾਬਾਦ ਬੈਠਾ ਹੈ, ਕੋਈ ਚੰਡੀਗੜ੍ਹ ਹੈ, ਕੋਈ ਪੰਚਕੂਲੇ ਹੈ ਔਰ ਕੋਈ ਬਠਿੰਡੇ ਹੈ, ਤੇ ਅੱਜ ਬੜਾ ਸੁਮੇਲ ਕੀਤਾ, ਅੱਜ ਇਕੱਠੇ ਹੋਏ ਬਠਿੰਡਾ ਦੀ ਧਰਤੀ ਤੇ।
ਹਾਂਜੀ। ਹਾਂਜੀ ਰੰਗੀਲਾ ਸਾਹਿਬ, ਇੱਕ ਨਾ ਹਰੇਕ ਦੇ ਮਾਈਂਡ ਦੇ ਵਿੱਚ ਜਿਹੜੀ ਸਕੂਲਿੰਗ ਹੁੰਦੀ ਹੈ ਨਾ ਪੰਜਵੀਂ ਤੋਂ 10ਵੀਂ ਤੱਕ ਦੀ, ਉਹ ਸਕੂਲਿੰਗ ਅਲੱਗ ਹੁੰਦੀ ਆ।
ਜੀ।
ਕਾਲਜ ਲਾਈਫ ਦੇ ਵਿੱਚ ਜਿਹੜੇ ਦੋਸਤ ਹੁੰਦੇ ਨੇ ਉਹ ਭੁੱਲ ਜਾਂਦੇ ਨੇ, ਤੇ ਜਿਹੜੀ ਸਕੂਲਿੰਗ ਹੁੰਦੀ ਆ 6ਵੀਂ ਤੋਂ 10ਵੀਂ ਤੱਕ, ਉਹ ਜ਼ਿੰਦਗੀ ਭਰ ਬੰਦਾ ਨਹੀਂ ਭੁੱਲਦਾ ਹੁੰਦਾ ਜੀ।
ਜੀ।
ਤੁਸੀਂ
ਇਹ ਜਿਹੜਾ ਤੁਹਾਡਾ ਸਰਕਲ ਹੈ, ਇਹ ਕਹਿ ਦਈਏ ਕਿ 10ਵੀਂ ਤੋਂ ਹੀ ਉਵੇਂ ਚੱਲਿਆ ਆਉਂਦਾ ਕਿ ਇਹ ਗਰੁੱਪ ਬਾਅਦ ਚ ਤਿਆਰ ਹੋਇਆ?
ਹਾਂਜੀ। ਨਹੀਂ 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 ਨਹੀਂ, ਹਾਂਜੀ, ਬਾਅਦ ਦੇ ਵਿੱਚ ਚਲੋ 10ਵੀਂ ਬਾਅਦ ਕਾਲਜ ਹੋ ਗਏ, ਕਾਲਜ ਤੋਂ ਬਾਅਦ ਵਿਆਹ ਹੋ ਗਏ, ਫਿਰ ਆਪਣੇ ਕੰਮ 'ਚ ਘਰ 'ਚ ਪੈ ਗਏ।
ਜੀ।
ਜਦੋਂ ਅਸੀਂ ਕਿਤੇ ਮੈਂ ਜਾਂਦਾ ਕਿਤੇ, ਜਦੋਂ ਕੋਈ ਮੈਨੂੰ ਉਹਦਾ ਪੁਰਾਣਾ ਦੋਸਤ ਮਿਲਦਾ, ਅਸੀਂ ਮਿਲਦੇ ਹਾਂ, ਕੀ ਹਾਲ ਆ, ਕੀ ਹਾਲ ਆ, ਫਿਰ ਪੁੱਛਦਾ ਉਹ ਫਲਾਣਾ ਕੀ ਕਰਦਾ, ਫਲਾਣਾ ਕੀ ਕਰਦਾ। ਫਿਰ ਅਸੀਂ ਹਾਂ ਯਾਰ ਉਹ ਡਾਕਟਰ ਬਣ ਗਿਆ, ਉਹ ਇੰਜੀਨੀਅਰ ਆ, ਉਹ SDO ਆ, ਉਹ ਐਕਸੀਅਨ ਆ। ਤੇ ਫਿਰ ਮੇਰੇ ਮਾਈਂਡ 'ਚ ਗੱਲ ਆਈ ਵੀ ਕਿਉਂ ਨਾ ਯਾਰ ਆਪਾਂ ਵੀ ਇੱਕ ਗਰੁੱਪ ਬਣਾਈਏ, ਵੀ 50 ਮੁੰਡੇ ਸੀਗੇ, ਫਿਰ ਅਸੀਂ 2-3 ਮੁੰਡੇ ਇਕੱਠੇ ਹੋ ਗਏ ਜੀ।
ਇਕੱਠਾ ਕੀਤਾ ਜਾਵੇ ਸਾਰਿਆਂ ਨੂੰ। ਜੀ।
ਅੱਗੇ ਤੋਂ ਅੱਗੇ ਲਿੰਕ ਲੈ ਕੇ ਫੇਸਬੁੱਕ ਨਾਲ 10 ਹੋ ਗਏ, 10 ਤੋਂ 12 ਹੋ ਗਏ, 15 ਹੋ ਗਏ। ਅਸੀਂ ਜੀ 50-55 ਬੰਦੇ ਮੈਂ ਇਕੱਠੇ ਕਰ ਲਏ।
ਜੀ। ਜੀ।
ਤੇ ਫਿਰ ਇੱਕ WhatsApp group ਬਣਾਇਆ, ਫਿਰ ਇੱਕ ਦੂਜੇ ਨੂੰ ਬਣਾ ਕੇ ਯਾਦ ਕਰਾਇਆ ਵੀ ਅਸੀਂ ਤੇਰੇ ਦੋਸਤ ਬੋਲਦੇ ਹਾਂ। ਕਈ ਤਾਂ ਜੀ 10ਵੀਂ ਬਾਅਦ ਨਾ ਸ਼ਹਿਰ ਛੱਡ ਗਏ ਸੀ ਰਾਮਪੁਰਾ, ਉਹ ਭੁੱਲ ਗਏ ਸੀਗੇ ਵੀ ਕੌਣ।
ਭੁੱਲ ਗਏ ਸੀ, ਬਿਲਕੁਲ।
ਉਹ ਫਿਰ ਫੋਨ ਕਰਕੇ ਯਾਦ ਕਰਾਇਆ ਵੀ ਅਸੀਂ ਤੇਰੇ ਪੁਰਾਣੇ ਦੋਸਤ ਬੋਲਦੇ ਹਾਂ ਸਕੂਲ ਵਾਲੇ। ਉਹ ਹੈਰਾਨ ਹੋ ਗਿਆ, ਕੀ ਗੱਲ ਯਾਰ 40 ਸਾਲ ਬਾਅਦ ਸਾਨੂੰ ਕੌਣ ਤੁਸੀਂ, 38 ਸਾਲ ਬਾਅਦ। ਤੇ ਫਿਰ ਉਸ ਤੋਂ ਬਾਅਦ ਜੀ ਇੱਕ ਅਸੀਂ ਇੱਛਾ ਪ੍ਰਗਟ ਕੀਤੀ ਵੀ ਮਿਲਿਆ ਜਾਵੇ। ਫਿਰ ਅਸੀਂ ਰਾਮਪੁਰੇ ਫੂਲ ਦੇ ਵਿੱਚ ਛੋਟੀ ਮੀਟਿੰਗ ਰੱਖੀ, ਫਿਰ ਅਸੀਂ ਮਿਲੇ।
ਬਿਲਕੁਲ। ਜੀ।
ਫਿਰ ਮਿਲਣ ਤੋਂ ਬਾਅਦ ਫਿਰ ਸਾਡੇ 'ਚ ਇੰਨਾ ਪਿਆਰ ਹੋਇਆ। ਫਿਰ ਪਹਿਲੀ ਮੀਟਿੰਗ ਸਾਡੀ ਬੈਚਲਰ ਸੀ ਇਕੱਲਿਆਂ ਦੀ।
ਜੀ।
ਸੈਕਿੰਡ ਮੀਟਿੰਗ ਫਿਰ 2-3 ਮਹੀਨਿਆਂ ਬਾਅਦ ਫਿਰ ਫੈਮਿਲੀ ਵਾਲੀ ਰੱਖੀ, ਜਿਹੜੀ ਅੱਜ ਸਾਡੇ ਸ਼ੌਕੀ।
ਅੱਛਾ ਸ਼ਾਹੀ ਸਾਹਿਬ, ਮੈਂ ਤੁਹਾਡੀ ਗੱਲ ਨੂੰ ਕੱਟਦਾ, ਜੋ ਪਹਿਲੀ ਮਿਲਣੀ ਹੋਈ ਸੀ ਸਾਰਿਆਂ ਨੇ ਇੱਕ ਦੂਜੇ ਨੂੰ ਪਹਿਚਾਣ ਲਿਆ ਸੀਗਾ?
ਹਾਂਜੀ ਹਾਂਜੀ। ਨਹੀਂ, ਬਹੁਤ ਐ ਸੀਗੇ ਜਿਨ੍ਹਾਂ ਨੇ ਹਾਂ ਹਾਂਜੀ ਹਾਂਜੀ
ਕਿਉਂਕਿ ਕਾਫੀ ਸ਼ਕਲਾਂ ਬਦਲ ਜਾਂਦੀਆਂ, ਕਾਫੀ ਜਿਹੜਾ ਮਾਹੌਲ ਵੀ ਬਦਲਿਆ ਹੁੰਦਾ ਹੈ।
ਹਾਂ, ਨਹੀਂ ਨਹੀਂ, ਬਹੁਤਿਆਂ ਨੇ ਨਹੀਂ ਪਛਾਣਿਆ।
ਅੱਛਾ ਜੀ।
ਤੇ ਪਰ ਬਾਅਦ ਦੇ ਵਿੱਚ ਹੌਲੀ ਜਿਹੀ ਗੱਲਾਂ ਬਾਤਾਂ ਹੋਈਆਂ, ਫਿਰ ਪਛਾਣ ਗਏ। ਕਿਉਂ ਅਸੀਂ ਨਾ ਸਾਡੇ ਕੋਲ 10ਵੀਂ ਦੀ ਫੋਟੋ ਵੀ ਸੀਗੀ ਇੱਕ, ਅਸੀਂ ਫੋਟੋ ਦਾ ਹੀ ਵੱਡਾ ਪੋਸਟਰ ਕਰਕੇ ਉਹ ਲਾਇਆ ਸੀਗਾ।
ਜੀ। ਅੱਛਾ।
ਉਹਦੇ 'ਚੋਂ ਫਿਰ ਹਾਂ, ਪਛਾਣਿਆ ਹਰੇਕ ਨੇ ਇਕੱਲੇ ਨੇ।
ਸਿਆਣਿਆ। ਜੀ।
ਤੇ ਫਿਰ ਅਸੀਂ ਇੱਕ ਰੱਖਿਆ ਟਾਈਮ ਕੰਪੀਟੀਸ਼ਨ ਜਦੋਂ ਫੈਮਿਲੀ ਵਾਲਾ, ਉਦੋਂ ਸਾਰਿਆਂ ਦੇ ਮਿਸਿਸ ਨੇ ਆ ਕੇ ਇਕੱਲੇ ਇਕੱਲੇ ਪੁਰਸ਼ ਨੂੰ ਪਛਾਣਿਆ ਵੀ ਆਹ ਮੇਰਾ ਹਸਬੈਂਡ ਆ, ਮੇਰਾ ਹਸਬੈਂਡ ਆ।
ਜੀ।
ਤੇ ਇੱਕ ਬਹੁਤ ਅਲੱਗ ਸਿਸਟਮ ਸੀਗਾ।
ਵਾਹ ਜੀ ਵਾਹ।
ਇੰਨੇ ਹੈਲਪਫੁੱਲ ਆ, ਸਾਡੇ ਚ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ।
ਜੀ।
ਜਦੋਂ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਉਹ ਅਗਲਾ ਆਪਦੇ ਦੋਸਤ ਨੂੰ ਫੋਨ ਮਾਰਦਾ ਵੀ ਯਾਰ ਮੈਨੂੰ ਆਹ ਪ੍ਰੋਬਲਮ ਆ, ਔਰ ਦੋਸਤ ਉਹਨੂੰ ਹੈਲਪ ਕਰਦਾ।
ਜੀ। ਬਿਲਕੁਲ।
ਮੀਨ ਪੋਸੀਬਲ ਜਿੰਨੀ ਹੈਲਪ ਹੋ ਸਕਦੀ ਆ, ਜ਼ਰੂਰੀ ਨਹੀਂ ਪੈਸੇ ਦੀ ਹੈਲਪ ਹੁੰਦੀ ਆ, ਵੀ ਉਹ ਡਾਕਟਰ ਨੇ ਸਹੀ ਸਲਾਹ ਦੇਣੀ ਹੈ।
ਜੀ। ਬਿਲਕੁਲ। ਜਦੋਂ ਕੋਈ ਵੀ ਬੰਦਾ ਕੋਈ ਮੁਸੀਬਤ 'ਚ ਹੈ, ਉਹਦੀ ਇੱਕ ਵਾਰੀ ਜਦੋਂ ਬੰਦਾ ਦੁੱਖ ਪੁੱਛ ਲੈਂਦਾ ਨਾ, ਅੱਧਾ ਦੁੱਖ ਤਾਂ ਘੱਟ ਹੀ ਜਾਂਦਾ।
ਹਾਂਜੀ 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 ਹਾਂਜੀ। ਸਾਡਾ ਇੱਕ ਇਹੋ ਜਿਹਾ ਗਰੁੱਪ ਆ ਜੀ, ਸਾਡੇ ਅਸ਼ੋਕ ਜੀ ਜਿਨ੍ਹਾਂ ਦੀ ਪਾਰਟੀ ਸੀਗੀ, ਇਹ ਸਾਡੇ ਨਾਲ ਇਹਨਾਂ ਤੇ ਮਹਾਮਾਈ ਦੀ ਬਹੁਤ ਵੱਡੀ ਕਿਰਪਾ, ਇਹ ਬਹੁਤ ਗਰਾਊਂਡ ਲੈਵਲ ਤੋਂ ਸਟਾਰਟ ਹੋਏ ਨੇ, ਪਰ ਅੱਜ ਪੰਜਾਬ ਦੀਆਂ ਮੋਸਟ ਉੱਪਰਲੀਆਂ ਫਰਮਾਂ ਦੇ ਵਿੱਚ ਆਉਂਦੇ ਨੇ ਔਰ ਇਹ ਸਾਡੇ ਨਾਲ ਬਿਲਕੁਲ ਗਰਾਊਂਡ ਲੈਵਲ ਤੇ ਨੇ।
ਜੀ। ਜੀ। ਬਿਲਕੁਲ। ਜੀ। ਹਾਂਜੀ ਹਾਂਜੀ।
ਸਾਨੂੰ ਤਾਂ ਉਹੀ ਮੇਰਾ ਸਕੂਲ ਵਿੱਚ ਸ਼ਾਰਟ ਨਾਮ ਟੀਪੂ ਸੀਗਾ।
ਉਹੀ। ਜੀ।
ਚਲੋ ਛੋਟੀ ਜਿਹੀ ਗੱਲ ਬੱਚੇ ਤੁਹਾਡੀ, ਮੈਂ ਸੱਤਵੀਂ ਚ ਪੱਗ ਬੰਨ੍ਹਦਾ ਸੀਗਾ, ਛੋਟੀ ਪੱਗ ਸੀ ਮੇਰੀ, ਉੱਪਰ ਜੂੜਾ ਸੀਗਾ।
ਜੀ। ਹਾਂ। ਜੀ।
ਇੱਕ ਸੱਤਵੀਂ ਦੀ ਐਸਐਸਸੀ ਦੇ ਵਿੱਚ ਫੋਟੋ ਸੀ ਟੀਪੂ ਸੁਲਤਾਨ ਦੀ, ਉਹ ਕਹਿੰਦੇ ਉਹ ਟੀਪੂ ਵਰਗਾ, ਟੀਪੂ ਵਰਗਾ, ਇਹ ਮੇਰਾ ਨਾਂ ਟੀਪੂ ਰੱਖਤਾ ਜੀ।
ਜੀ। ਟੀਪੂ।
ਔਰ ਉਹ ਨਾਂ ਮੇਰਾ ਇੰਨਾ ਮਕਬੂਲ ਹੋਇਆ ਕਿ ਅੱਜ ਮੈਨੂੰ ਸਰ ਟੀਪੂ ਕਹਿੰਦੇ, ਮੈਨੂੰ ਫਖਰ ਹੁੰਦਾ, ਮੈਨੂੰ ਕੋਈ ਖਿੱਚ ਨਹੀਂ, ਮੈਂ ਖੁਸ਼ੀ ਹੁੰਦੀ ਹੈ।
ਨਹੀਂ, ਉਹ ਮਾਣ ਮਹਿਸੂਸ ਹੁੰਦਾ ਕਿ ਉਹਨਾਂ ਨੇ ਉਹ ਨਾਮ ਉਦੋਂ ਰੱਖਿਆ ਸੀ ਤੇ ਅੱਜ ਵੀ ਉਹ ਨਾਮ ਨਾਲ ਬੁਲਾਉਂਦੇ ਨੇ।
ਹਾਂਜੀ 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 ਹਾਂਜੀ, ਅੱਜ ਵੀ ਚੱਲਦਾ। ਹਾਂਜੀ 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 ਹਾਂਜੀ। ਦੋਸਤ ਨਹੀਂ ਮਿਲਦੇ, ਦੋਸਤਾਂ ਨਾਲ ਕਦੇ ਨਾ ਵਿਗਾੜੋ।
ਜੀ। ਜੀ।
ਉਹ ਦੋਸਤ ਚੰਗੇ ਮਾੜੇ ਹੋ ਸਕਦੇ ਆ, ਕੋਈ ਗੱਲ ਨਹੀਂ, ਪਰ ਦੋਸਤ ਤਾਂ ਦੋਸਤ ਹੁੰਦੇ ਆ।
ਜੀ। ਬਿਲਕੁਲ।
ਜੇ ਕੋਈ ਮਾੜਾ ਵੀ ਹੈ ਨਾ, ਉਹਨੂੰ ਸਮਝਾਓ, ਹੈਲਪ ਕਰੋ, ਉਹਦਾ ਸਾਥ ਛੱਡੋ ਨਾ।
ਜੀ, ਬਹੁਤ ਹੀ ਵਧੀਆ ਮੈਸੇਜ ਸ਼ਾਹੀ ਸਾਹਿਬ ਨੇ ਦਿੱਤਾ।
ਹਾਂ ਹਾਂਜੀ ਹਾਂਜੀ।
ਸੋ ਦੋਸਤੀਆਂ ਕਮਾਓ, ਪੈਸਾ ਨਹੀਂ। ਦੋਸਤੋ, ਜਿਹੜਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਸ਼ਾਹੀ ਸਾਹਿਬ ਨਾਲ ਕਿ ਅੱਜ ਜਿਹੜਾ ਯਾਰਾਂ ਦਾ ਗਰੁੱਪ ਬੈਠਾ ਸੀ ਇੱਥੇ ਬਠਿੰਡਾ ਦੀ ਧਰਤੀ ਤੇ, ਇਹ ਸਬੱਬ ਕਿਵੇਂ ਬਣਿਆ? ਅਸ਼ੋਕ ਜੀ ਮੇਰੇ ਨਾਲ ਨੇ। ਅਸ਼ੋਕ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਹਾਂ, ਨਮਸਕਾਰ ਜੀ। Thank you sir, thank you, thank you very much.
ਇਹਨਾਂ ਦੇ ਬੇਟੇ The marriage ਹੋ ਚੁੱਕੀ ਹੈ ਤੇ ਬੇਟੇ ਦੀ ਮੈਰਿਜ ਦੀ ਪਾਰਟੀ ਦੇ ਵਿੱਚ ਅੱਜ ਫੇਰ ਉਹੀ ਪੁਰਾਣੇ ਆੜੀ ਇਕੱਠੇ ਹੋਏ ਨੇ। ਆੜੀ ਅੱਜ ਫੇਰ ਇਕੱਠੇ ਹੋਏ ਨੇ ਜੀ, ਕਿੰਨੀ ਖੁਸ਼ੀ ਮਹਿਸੂਸ ਹੋਈ?
ਬਿਲਕੁਲ ਜੀ, ਬਿਲਕੁਲ। ਮੈਂ ਕਿਹਾ ਤੁਹਾਨੂੰ ਦੇਖ ਹੀ ਰਿਹਾ ਹੋਣਾ ਜੀ, ਆਪਾਂ ਤਾਂ ਬਾਗੋ ਬਾਗ ਹੋ ਗਏ ਜੀ।
ਜੀ। ਜੀ।
ਸਾਰੇ ਇੰਨੇ ਪੁਰਾਣੇ ਮਿੱਤਰ ਆਏ ਜੀ, ਜਿਹਨੂੰ ਵੀ ਮੰਨ ਲਓ ਮੈਸੇਜ ਪਹੁੰਚਿਆ ਉਹ ਪਹੁੰਚਿਆ ਇੱਥੇ ਜੀ।
ਜੀ।
ਬਹੁਤ ਵਧੀਆ ਲੱਗਿਆ ਸਰ, ਬਹੁਤ ਖੁਸ਼ੀ ਹੈ ਜੀ।
10ਵੀਂ ਜਮਾਤ ਵਾਲੇ ਆੜੀਆਂ ਨਾਲ ਅੱਜ ਵੀ ਪਿਆਰ ਓਨਾ ਹੀ ਹੈ, ਹਨਾ?
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੰਨ ਲਓ ਬਿਆਨ ਨਹੀਂ ਕਰ ਸਕਦੇ ਜੀ, ਇੰਨਾ ਜ਼ਿਆਦਾ।
ਮੈਂ ਅੱਜ ਤੁਹਾਡੀ ਇਸ ਪਾਰਟੀ ਦੇ ਵਿੱਚ ਬੈਠਾ ਤੇ ਮੈਨੂੰ ਸੱਚੀ ਕਹਾਂ ਕਿ ਉਹ ਜਿਹੜੀਆਂ ਕਲਾਸਾਂ ਦੇ ਵਿੱਚ ਤੱਪੜਾਂ ਤੇ ਬੈਠ ਕੇ ਜਾਂ ਜੋ ਵੀ ਉਹ ਚੀਜ਼ਾਂ ਮਾੜੀਆਂ ਮਾੜੀਆਂ ਟੌਫੀਆਂ ਜਾਂ ਹੋਰ ਰੂੰਗ ਵਾਲੀ ਗੱਲ, ਉਹ ਚੀਜ਼ਾਂ ਅੱਜ ਵੀ ਤੁਸੀਂ ਯਾਦ ਕੀਤੀਆਂ।
ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸ਼ਾਹੀ ਸਾਹਿਬ ਨੇ ਜਿਵੇਂ ਦੱਸਿਆ ਕਿ ਉਹਨਾਂ ਦਾ ਜਿਹੜਾ ਨਿਕਨੇਮ ਹੈ ਉਹ ਤੁਸੀਂ ਰੱਖਿਆ ਸੀ ਤੇ ਅੱਜ ਵੀ ਉਹੀ ਨਾਮ ਨਾਲ ਉਹਨਾਂ ਨੂੰ ਬੁਲਾਇਆ ਜਾ ਰਿਹਾ।
ਹਾਂ, ਟੀਪੂ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਬੜਾ ਫਰੈਂਡ ਸਰਕਲ ਦੂਰ ਦੂਰ ਫੈਲ ਜਾਂਦਾ ਹੈ ਨਾ, ਇਕੱਠੇ ਕਰਨੇ ਔਖੇ ਤਾਂ ਹੈਗੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਔਖੇ ਹੈ ਜੀ, ਪਰ ਲੇਕਿਨ ਸ਼ਾਹੀ ਸਾਹਿਬ ਨੇ, ਸਾਡੇ ਦੋਸਤ ਸੁਖਦੇਵ ਸਿੰਘ ਜੀ ਨੇ ਫਰੀਦਾਬਾਦ, ਉਹਨਾਂ ਨੇ ਆਪਦੀ ਬਹੁਤ ਮਿਹਨਤ ਕੀਤੀ ਇਸ ਤੇ।
ਜੀ
ਸ਼ਾਹੀ ਸਾਹਿਬ ਨੇ ਗਰੁੱਪ ਦੀ ਸ਼ੁਰੂਆਤ ਕੀਤੀ, ਗਰੁੱਪ ਬਣਾਇਆ, ਸਾਰੇ ਬੰਦਿਆਂ ਨੂੰ ਇਕੱਠਾ ਕੀਤਾ, ਸਭ ਕੁਝ ਕੀਤਾ ਜੀ।
ਜੀ
ਉਦੋਂ ਬਾਅਦ ਇਹਨੂੰ ਸੁਖਦੇਵ ਸਿੰਘ ਜੀ ਨੇ ਮਤਲਬ ਡੇਲੀ ਹਰ ਬੰਦੇ ਨਾਲ ਟੱਚ 'ਚ ਰਹਿ ਕੇ, ਜਿਹੜਾ ਬੰਦਾ ਨਹੀਂ ਗਰੁੱਪ ਦੇ ਵਿੱਚ ਐਕਟਿਵ ਸੀ ਉਹਨਾਂ ਨੂੰ ਐਕਟਿਵ ਕੀਤਾ ਤੇ ਬਹੁਤ ਹੀ ਸੋਹਣਾ ਗਰੁੱਪ ਸਾਡਾ ਬਣ ਚੁੱਕਿਆ ਜੀ।
ਜੀ
ਹੁਣ ਅਸੀਂ ਜਦੋਂ ਕੋਈ ਵੀ ਕਿਸੇ ਨੂੰ ਮਾੜਾ ਜਿਹਾ ਵੀ ਮੈਸੇਜ ਮਿਲਦਾ ਕਿਸੇ ਦਾ ਵੀ, ਚਾਹੇ ਉਹ ਚੰਗੀ ਗੱਲ ਹੈ, ਚਾਹੇ ਉਹ ਕਿਤੇ ਦੂਸਰੀ ਕੋਈ ਮਾੜੇ ਮੁਸੀਬਤ ਹੈ, ਤਾਂ ਅਸੀਂ ਸਾਰੇ ਬੰਦੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ, ਬਿਲਕੁਲ, ਮੁਸੀਬਤ ਆ ਗਈ, ਬਿਲਕੁਲ। ਕਿਉਂਕਿ ਅਕਸਰ ਆਪਾਂ ਵਿਦਵਾਨਾਂ ਦੀਆਂ ਗੱਲਾਂ ਸੁਣਦੇ ਹਾਂ ਕਿ ਮੋਬਾਈਲ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਇਹਨੇ ਜ਼ਿੰਦਗੀ ਨੂੰ ਐਂ ਕਰਤਾ ਐਂ ਕਰਤਾ।
ਹਾਂ ਬਿਲਕੁਲ ਬਿਲਕੁਲ ਜੀ।
ਮੈਨੂੰ ਲੱਗਦਾ ਤੁਹਾਡੇ ਆੜੀਆਂ ਦਾ ਜਿਹੜਾ ਗਰੁੱਪ ਹੈ ਇਹ ਸੋਸ਼ਲ ਮੀਡੀਆ ਕਾਰਨ ਜੁੜਿਆ ਹੋਇਆ।
ਸਰ, ਇਹ ਸੋਸ਼ਲ ਮੀਡੀਆ ਨਾ ਜਿਹੜਾ ਲੋਕ ਕਹਿੰਦੇ ਆ ਵੀ ਇਹ ਗਲਤ ਹੈ, ਸਾਡੇ ਹਿਸਾਬ ਨਾਲ ਸੋਸ਼ਲ ਮੀਡੀਆ ਲੋਕਾਂ ਨੂੰ ਆਪਸ 'ਚ ਜੋੜਦਾ ਹੈ, ਲੋਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ ਜੀ।
ਜੀ ਬਿਲਕੁਲ ਬਿਲਕੁਲ
ਦੇਖੋ ਗੱਲ ਹੈ, ਕਿਸੇ ਵੀ ਚੈਪਟਰ ਦੇ ਵਿੱਚ ਜਾ ਕੇ ਤੁਸੀਂ ਚੰਗਾ ਕੰਮ ਵੀ ਕਰ ਲਓ, ਮਾੜਾ ਵੀ ਕਰ ਲਓ, ਚੰਗਾ ਕੰਮ ਕਰਨ ਵਾਲੇ 90% ਲੋਕ ਹੈਗੇ ਆ ਜੀ, ਜਿਹੜੇ ਇਹ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ 90% ਲੋਕ ਚੰਗੇ ਤਰੀਕੇ ਨਾਲ ਵਰਤਦੇ ਆ ਜੀ, ਆਪਦੇ ਕੰਮਾਂ ਕਾਰਾਂ ਯੂਜ਼ ਕਰਦੇ ਆ, ਜਾਂ ਆਪਦੇ ਫਰੈਂਡ ਸਰਕਲ ਨੂੰ ਇੰਪਰੂਵ ਕਰਨ ਵਾਸਤੇ ਕਰਦੇ ਆ, ਜਾਂ ਰਿਸ਼ਤੇਦਾਰੀਆਂ।
ਜੀ ਬਿਲਕੁਲ ਬਿਲਕੁਲ
ਦੇਖੋ ਪਹਿਲਾਂ ਰਿਸ਼ਤੇਦਾਰੀਆਂ ਨੂੰ ਲੋਕ ਭੁੱਲ ਗਏ ਸੀ, ਹੁਣ ਇਹ ਸੋਸ਼ਲ ਮੀਡੀਆ ਕਰਕੇ ਲੋਕ ਰਿਸ਼ਤੇਦਾਰੀਆਂ ਨੂੰ ਬਹੁਤ ਯਾਦ ਕਰ ਰਹੇ ਹੈ।
ਬਿਲਕੁਲ ਜੀ
ਮੰਨ ਲਓ ਜਦੋਂ ਕਿਤੇ ਨਾ ਕਿਤੇ ਮੈਸੇਜ ਆ ਜਾਂਦਾ ਹੈ, ਕਿਸੇ ਦਾ ਸਟੇਟਸ ਦੇਖ ਲੈਂਦੇ ਹਾਂ ਆਪਾਂ, ਉਹਦੇ ਨਾਲ ਬੰਦੇ ਵੱਧ ਜੁੜਦੇ ਆ ਜੀ। ਮੇਰੇ ਹਿਸਾਬ ਨਾਲ ਬਣਦੀ ਹੈ ਜੀ, ਮੇਰੇ ਹਿਸਾਬ ਨਾਲ ਜੇ ਸਹੀ ਤਰੀਕੇ ਨਾਲ ਕੀਤੀ।
ਅਟੈਚਮੈਂਟ ਬਣਦੀ ਹੈ ਵੈਸੇ, ਹਾਂ, ਜੇ ਇਹਦੀ ਵਰਤੋਂ ਸਹੀ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਅਸ਼ੋਕ ਜੀ, ਅੱਜ ਤੁਸੀਂ ਫਿਰ ਇੰਨੇ ਦੋਸਤਾਂ ਨੂੰ ਇਕੱਠੇ ਕੀਤਾ, ਉਹਨਾਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਮਿਲਿਆ ਤੇ ਮੈਨੂੰ ਵੀ ਚੇਟਕ ਲੱਗੀ ਹੈ ਹੁਣ ਕਿ ਮੈਂ ਆਪਣੀ ਕਲਾਸ ਦੇ ਜਿੰਨੇ ਵੀ ਦੋਸਤ ਹੈ ਉਹਨਾਂ ਨੂੰ ਇਕੱਠੇ ਕਰਾਂਗਾ ਤੇ ਇਦਾਂ ਦਾ ਇੱਕ ਗਰੁੱਪ ਬਣਾ ਕੇ।
Thank you sir, thank you, thank you sir. ਇਕੱਠੇ ਨਹੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹੁੰਚੇ ਇੱਥੇ, ਬਹੁਤ ਵਧੀਆ ਲੱਗਿਆ ਸਾਨੂੰ ਜੀ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਹੀ ਦੋਸਤਾਂ ਦਾ।
Thank you sir, thank you, thank you ਜੀ, thank you, thank you.